ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, Punjabi Lishkara ਚੈਨਲ ਤੇ ਤੁਹਾਡਾ ਸਵਾਗਤ ਹੈ ਜੀ। ਤੇ ਜਿਵੇਂ ਤੁਸੀਂ ਦੇਖ ਰਹੇ ਹੋ ਵੀ ਆਪਾਂ ਵੀ ਇਹ ਘਰੇ ਥੋੜ੍ਹੀ ਜਿਹੀ ਸਬਜ਼ੀ ਲਾ ਰੱਖੀ ਹੈ ਤੇ ਅੱਜ ਕੱਲ੍ਹ ਹਰ ਇੱਕ ਨੂੰ ਸ਼ੌਂਕ ਹੁੰਦਾ ਵੀ ਅਸੀਂ ਆਪਣੇ ਘਰ ਦੇ ਵਿੱਚ ਸਬਜ਼ੀ ਲਾਈਏ। ਤਾਂ ਇਸ ਕਰਕੇ ਜਗ੍ਹਾ ਭਾਵੇਂ ਥੋੜ੍ਹੀ ਹੋਵੇ ਤਾਂ ਹਰ ਇੱਕ ਦੇ ਘਰ ਦੇ ਵਿੱਚ ਆਪਾਂ ਦੇਖ ਸਕਦੇ ਹਾਂ ਵੀ ਥੋੜ੍ਹੀ ਥੋੜ੍ਹੀ ਸਬਜ਼ੀ ਲਾਈ ਹੁੰਦੀ ਹੈ। ਜ਼ਿਆਦਾਤਰ ਗਮਲਿਆਂ ਦੇ ਵਿੱਚ ਸਬਜ਼ੀ ਲਾਈ ਹੁੰਦੀ ਹੈ, ਨਹੀਂ ਤਾਂ ਜਗ੍ਹਾ ਨਾ ਹੋਏ ਤਾਂ ਬਾਹਲੇ ਲੋਕ ਨੇ ਉਹ ਛੱਤ ਉੱਪਰ ਵੀ ਸਬਜ਼ੀ ਲਾ ਲੈਂਦੇ ਨੇ। ਇਹਦਾ ਮੇਨ ਕਾਰਨ ਇਹੀ ਹੁੰਦਾ ਵੀ ਆਪਾਂ ਜਿਹੜੀ ਬਾਜ਼ਾਰ 'ਚੋਂ ਸਬਜ਼ੀ ਲੈ ਕੇ ਆਉਂਦੇ ਹਾਂ, ਉਹ ਸਬਜ਼ੀ 'ਤੇ ਆਪਣਾ ਕਿਤੇ ਨਾ ਕਿਤੇ ਮਨ ਨਹੀਂ ਟਿਕਦਾ, ਕਿਉਂਕਿ ਆਪਾਂ ਨੂੰ ਪਤਾ ਹੁੰਦਾ ਵੀ ਜਿਹੜੀ ਇਹ ਸਬਜ਼ੀ ਹੈ ਇਹ ਰੇਹਾਂ ਸਪਰੇਆਂ ਨਾਲ ਅਤੇ ਕੈਮੀਕਲ ਨਾਲ ਤਿਆਰ ਹੋਈ ਹੈ। ਅਤੇ ਆਪਾਂ ਇਸੇ ਕਰਕੇ ਹੀ ਘਰ ਸਬਜ਼ੀ ਲਾਉਂਦੇ ਹਾਂ, ਕਿਉਂਕਿ ਆਪਣੇ ਹੱਥੀਂ ਸਬਜ਼ੀ ਲਾ ਕੇ ਬੀਜ ਕੇ ਅਤੇ ਆਪਾਂ ਉਹਨੂੰ ਖਾਵਾਂਗੇ ਅਤੇ ਆਪਣੀ ਜਿਹੜੀ ਸਿਹਤ ਹੈ ਬਿਲਕੁਲ ਤੰਦਰੁਸਤ ਰਹੂਗੀ ਅਤੇ ਜਿਹੜੀ ਉਹ ਸਬਜ਼ੀ ਹੈ ਉਹ ਬਿਮਾਰੀ ਰਹਿਤ ਹੋਏਗੀ। ਪਰ ਕਿਤੇ ਨਾ ਕਿਤੇ ਜਿਵੇਂ ਆਪਾਂ ਦੇਖਦੇ ਹਾਂ ਵੀ ਭਾਵੇਂ ਆਪਾਂ ਇਹਨਾਂ ਸਬਜ਼ੀਆਂ 'ਤੇ ਮਿਹਨਤ ਵੀ ਬੜੀ ਕਰਦੇ ਹਾਂ, ਗੋਡ ਗਡਈਆ ਟਾਈਮ 'ਤੇ ਕਰਦੇ ਹਾਂ, ਆਪਣੀਆਂ ਸਬਜ਼ੀਆਂ ਨੂੰ ਪਾਣੀ ਵੀ ਟਾਈਮ 'ਤੇ ਲਾਉਂਦੇ ਹਾਂ, ਪਰ ਉਦੋਂ ਆਪਣਾ ਮਨ ਖਰਾਬ ਹੋ ਜਾਂਦਾ ਜਦੋਂ ਆਪਣੀ ਇਹ ਸਬਜ਼ੀ ਆਪਾਂ ਨੂੰ ਫਲ 'ਤੇ ਜਦੋਂ ਆਉਂਦੀ ਹੈ ਤਾਂ ਫਲ ਨਹੀਂ ਦਿੰਦੀ। ਤਾਂ ਉਹਦਾ ਜਿਹੜਾ ਮੇਨ ਕਾਰਨ ਹੁੰਦਾ ਜੀ ਫਲ ਨਾ ਦੇਣਾ, ਉਹ ਹੁੰਦਾ ਜੀ ਬਿਮਾਰੀ। ਕਿਉਂਕਿ ਇਹ ਜਿਹੜੀਆਂ ਆਪਾਂ ਘਰੇ ਸਬਜ਼ੀਆਂ ਲਾਈਆਂ ਹੁੰਦੀਆਂ ਨੇ, ਇਹਨਾਂ ਨੂੰ ਬਿਮਾਰੀ ਬਹੁਤ ਜ਼ਿਆਦਾ ਪੈਂਦੀ ਹੈ। ਆਪਾਂ ਬਿਮਾਰੀ ਜਦੋਂ ਇਹਨੂੰ ਵੇਖਦੇ ਹਾਂ ਵੀ ਪੈ ਗਈ ਹੈ, ਆਪਣਾ ਮਨ ਤਾਂ ਕਰਦਾ ਵੀ ਆਪਾਂ ਇਹਨੂੰ ਬਾਜ਼ਾਰੋਂ ਲਿਆ ਕੇ ਸਪਰੇਅ ਕਰ ਦਈਏ, ਪਰ ਫਿਰ ਉੱਥੇ ਆਪਾਂ ਘਬਰਾ ਜਾਂਦੇ ਹਾਂ ਵੀ ਜੇਕਰ ਫਿਰ ਆਪਾਂ ਸਪਰੇਅ ਵਾਲੀ ਸਬਜ਼ੀ ਖਾਣੀ ਹੈ ਤਾਂ ਫਿਰ ਆਪਾਂ ਬਾਜ਼ਾਰੋਂ ਲਿਆ ਕੇ ਖਾ ਲੈਂਦੇ। ਅਤੇ ਇਸ ਕਰਕੇ ਕੈਮੀਕਲ ਵਾਲੀ ਆਪਾਂ ਇਹਨਾਂ 'ਤੇ ਸਪਰੇਅ ਨਹੀਂ ਕਰਦੇ, ਤਾਂ ਬਿਮਾਰੀ ਜਿਹੜੀ ਹੈ ਉਹ ਵਾਧਾ ਕਰੀ ਜਾਂਦੀ ਹੈ। ਤਾਂ ਫਿਰ ਆਪਾਂ ਦੇਖਦੇ ਹਾਂ ਵੀ ਆਪਣੀ ਸਬਜ਼ੀ ਖਰਾਬ ਹੋ ਜਾਂਦੀ ਹੈ ਅਤੇ ਆਪਾਂ ਨੂੰ ਉਹ ਤੋਂ ਕੋਈ ਫਲ ਨਹੀਂ ਮਿਲਦਾ। ਅਤੇ ਜਿਹੜੀ ਇਸ ਟਾਈਮ ਅੱਜ ਕੱਲ੍ਹ ਸਭ ਤੋਂ ਜ਼ਿਆਦਾ ਬਿਮਾਰੀ ਪੈਂਦੀ ਹੈ ਸਬਜ਼ੀ ਨੂੰ, ਉਹ ਪੈਂਦੀ ਹੈ ਜੀ ਮਰੋੜੀ ਰੋਗ, ਜਾਣੀ ਕਿ ਪੱਤਾ ਲਵੇਟ ਜਿਹਨੂੰ ਕਹਿੰਦੇ ਨੇ। ਅਤੇ ਆਪਾਂ ਦੇਖਦੇ ਹਾਂ ਵੀ ਜਦੋਂ ਆਪਣੀ ਸਬਜ਼ੀ ਨੂੰ ਇਹ ਬਿਮਾਰੀ ਪੈ ਜਾਂਦੀ ਹੈ, ਨਾ ਤਾਂ ਉਹਨੂੰ ਕੋਈ ਫੁੱਲ ਲੱਗਦਾ ਅਤੇ ਨਾ ਫਲ ਲੱਗਦਾ, ਅਤੇ ਸਬਜ਼ੀ ਆਪਣੀ ਖਾਲੀ ਐਂ ਹੀ ਖੜ੍ਹੀ ਰਹਿੰਦੀ ਹੈ। ਅਤੇ ਇਸੇ ਕਰਕੇ ਆਪਣਾ ਮਨ ਖਰਾਬ ਹੋ ਜਾਂਦਾ, ਤਾਂ ਹੀ ਫਿਰ ਆਪਾਂ ਅੱਗੇ ਤੋਂ ਘਰੇ ਸਬਜ਼ੀ ਨਹੀਂ ਲਾਉਂਦੇ। ਅਤੇ ਅੱਜ ਤੁਹਾਨੂੰ ਆਪਾਂ ਇੱਕ ਘਰੇਲੂ ਇਲਾਜ ਦੱਸਾਂਗੇ ਜਿਹੜਾ ਆਪਾਂ ਘਰੇ ਹੀ ਤਿਆਰ ਕਰ ਸਕਦੇ ਹਾਂ ਅਤੇ ਜ਼ਹਿਰ ਤੋਂ ਰਹਿਤ ਹੈ, ਕੈਮੀਕਲ ਤੋਂ ਰਹਿਤ ਹੈ, ਬਿਲਕੁਲ ਔਰਗੈਨਿਕ ਸਬਜ਼ੀ ਜਿਹੜੀ ਹੈ ਤੁਸੀਂ ਘਰੇ ਆਪਣੇ ਤਿਆਰ ਕਰਕੇ ਉਹ ਖਾ ਸਕਦੇ ਹੋ। ਅਤੇ ਜਿਹੜਾ ਅੱਜ ਆਪਾਂ ਤੁਹਾਨੂੰ ਫ਼ਾਰਮੂਲਾ ਦੱਸਾਂਗੇ, ਉਹਦੀ ਆਪਾਂ ਆਪਣੀਆਂ ਸਬਜ਼ੀਆਂ 'ਤੇ ਕਰਨੀ ਹੈ ਜੀ ਸਪਰੇਅ। ਅਤੇ ਜਿਹੜਾ ਆਪਾਂ ਨੂੰ ਸਮਾਨ ਚਾਹੀਦਾ ਉਹ ਸਮਾਨ ਕਿਤੋਂ ਲੈ ਕੇ ਆਉਣ ਦੀ ਵੀ ਨਹੀਂ ਲੋੜ, ਆਪਣੇ ਘਰਾਂ ਦੇ ਵਿੱਚ ਉਹ ਰਸੋਈ 'ਚੋਂ ਆਮ ਹੀ ਮਿਲ ਜਾਂਦਾ। ਅਤੇ ਜਿਹੜਾ ਉਹਦਾ ਫ਼ਾਰਮੂਲਾ ਤਿਆਰ ਹੁੰਦਾ ਉਹ ਵੀ ਬਹੁਤ ਵਧੀਆ ਫ਼ਾਰਮੂਲਾ ਤਿਆਰ ਹੁੰਦਾ ਅਤੇ ਆਪਣੀਆਂ ਸਬਜ਼ੀਆਂ 'ਤੇ ਕੰਮ ਵੀ ਕਰਦਾ ਜੀ। ਫਲ ਵੀ ਲੱਗਣਗੇ, ਫੁੱਲ ਵੀ ਲੱਗਣਗੇ ਅਤੇ ਆਪਾਂ ਆਪਣੀਆਂ ਸਬਜ਼ੀਆਂ ਤੋਂ ਪੂਰਾ ਐਨ ਲਾਹਾ ਲੈ ਸਕਾਂਗੇ। ਅਤੇ ਜਿਵੇਂ ਤੁਸੀਂ ਦੇਖ ਸਕਦੇ ਹੋ, ਇਹ ਜਿਹੜਾ ਘੋਲ ਹੈ ਜੀ, ਅਸੀਂ ਇਹ ਘਰੇ ਤਿਆਰ ਕੀਤਾ, ਕੀਟਨਾਸ਼ਕ ਘੋਲ ਹੈ ਅਤੇ ਬਹੁਤ ਹੀ ਵਧੀਆ ਮਤਲਬ ਇਹ ਕੰਮ ਕਰਦਾ ਜੀ ਸਬਜ਼ੀ 'ਤੇ। ਅਤੇ ਆਪਾਂ ਅੱਜ ਤੁਹਾਨੂੰ ਦੱਸਾਂਗੇ ਵੀ ਤਰੀਕਾ ਕਿਵੇਂ ਇਹ ਤਿਆਰ ਕਰਨਾ, ਕੀ ਕੀ ਆਪਾਂ ਨੂੰ ਸਮਾਨ ਚਾਹੀਦਾ ਅਤੇ ਕਿੰਨੇ ਟਾਈਮ ਦੇ ਵਿੱਚ ਇਹ ਤਿਆਰ ਹੋ ਜਾਂਦਾ, ਅਤੇ ਜਿਹੜੀਆਂ ਤੁਸੀਂ ਆਪਣੀਆਂ ਸਬਜ਼ੀਆਂ ਨੇ ਇਹਨਾਂ 'ਤੇ ਕਦੋਂ ਸਪਰੇਅ ਕਰਨੀ ਹੈ ਅਤੇ ਕਿੰਨੇ ਦਿਨਾਂ ਬਾਅਦ ਸਪਰੇਅ ਕਰਨੀ ਹੈ। ਅਤੇ ਸਾਡੇ ਨਾਲ ਬਣ ਕੇ ਰਿਹਾ ਜੇ ਅਤੇ ਤੁਹਾਨੂੰ ਦੱਸਦੇ ਹਾਂ ਜੀ ਇਹ ਤਰੀਕਾ ਕਿਵੇਂ ਤਿਆਰ ਹੁੰਦਾ ਹੈ।
ਤੇ ਸਭ ਤੋਂ ਪਹਿਲਾਂ ਲੈਣੇ ਨੇ ਜੀ ਆਪਾਂ ਨਿੰਮ ਦੇ ਪੱਤੇ, ਤੇ ਇੱਕ ਮੁੱਠੀ ਲਵਾਂਗੇ ਨਿੰਮ ਦੇ ਪੱਤੇ। ਤੇ ਫਿਰ ਉਸ ਤੋਂ ਬਾਅਦ ਲੈਣੀਆਂ ਨੇ ਜੀ ਆਪਾਂ ਹਰੀਆਂ ਮਿਰਚਾਂ, ਤੇ ਪੰਜ ਤੋਂ ਛੇ ਲੈਣੀ ਹੈ ਹਰੀ ਮਿਰਚ। ਤੇ ਅਦਰਕ ਲੈਣਾ ਜੀ ਆਪਾਂ ਵੀਹ ਗ੍ਰਾਮ। ਤੇ ਉਸ ਤੋਂ ਬਾਅਦ ਲੈਣਾ ਜੀ ਆਪਾਂ ਲਸਣ, ਤੇ ਲਸਣ ਲੈਣਾ ਦਸ ਕਲੀਆਂ। ਤੇ ਸਾਰਾ ਕੁਝ ਲੈ ਕੇ ਤੇ ਆਪਾਂ ਇੱਕ ਮਿਕਸਰ ਜੱਗ ਦੇ ਵਿੱਚ ਇਸ ਨੂੰ ਪਾ ਕੇ ਤੇ ਥੋੜ੍ਹਾ ਜਿਹਾ ਪਾਣੀ ਪਾ ਕੇ ਤੇ ਆਪਾਂ ਇਹਨੂੰ ਮਿਕਸਰ ਦੇ ਵਿੱਚ ਚੰਗੀ ਤਰ੍ਹਾਂ ਗ੍ਰਾਈਂਡ ਕਰ ਲੈਣਾ। ਗ੍ਰਾਈਂਡ ਕਰਨ ਤੋਂ ਬਾਅਦ ਜਦੋਂ ਬਿਲਕੁਲ ਇਹ ਬਰੀਕ ਹੋ ਜਾਏਗਾ ਤਾਂ ਆਪਾਂ ਇਹਨੂੰ ਇੱਕ ਖਾਲੀ ਭਾਂਡਾ ਲੈ ਕੇ ਤੇ ਉਸ ਦੇ ਵਿੱਚ ਪਾ ਲਵਾਂਗੇ। ਤੇ ਖਾਲੀ ਭਾਂਡੇ ਦੇ ਵਿੱਚ ਪਾਉਣ ਤੋਂ ਬਾਅਦ ਜਿਹੜਾ ਆਪਾਂ ਅਗਲਾ ਕੰਮ ਕਰਨਾ ਹੈ ਜੀ, ਇਹਦੇ ਵਿੱਚ ਇੱਕ ਲੀਟਰ ਪਾਣੀ ਆਪਾਂ ਮਿਕਸ ਕਰ ਲੈਣਾ। ਤੇ ਇੱਕ ਲੀਟਰ ਪਾਣੀ ਪਾਉਣ ਤੋਂ ਬਾਅਦ ਆਪਾਂ ਚੰਗੀ ਤਰ੍ਹਾਂ ਢੱਕਣ ਲਾ ਕੇ ਤਾਂ ਇਸ ਨੂੰ ਬਾਰਾਂ ਘੰਟਿਆਂ ਦੇ ਲਈ ਛੱਡ ਦੇਣਾ। ਤੇ ਬਾਰਾਂ ਘੰਟਿਆਂ ਤੋਂ ਬਾਅਦ ਜਿਹੜਾ ਆਪਣਾ ਇਹ ਕੀਟਨਾਸ਼ਕ ਘੋਲ ਹੈ ਬਹੁਤ ਹੀ ਵਧੀਆ ਬਣ ਕੇ ਤੇ ਤਿਆਰ ਹੋ ਜਾਏਗਾ। ਤੇ ਜਿਵੇਂ ਆਪਾਂ ਦੇਖ ਸਕਦੇ ਹਾਂ ਜੀ ਵੀ ਬਾਰਾਂ ਘੰਟੇ ਲੰਘਣ ਤੋਂ ਬਾਅਦ ਜਿਹੜਾ ਆਪਣਾ ਇਹ ਘੋਲ ਹੈ ਕੀਟਨਾਸ਼ਕ ਬਣ ਕੇ ਤਿਆਰ ਹੋ ਗਿਆ ਹੈ। ਤੇ ਹੁਣ ਆਪਾਂ ਦੱਸਦੇ ਹਾਂ ਜੀ ਇਹਨੂੰ ਅੱਗੇ ਕਿਵੇਂ ਵਰਤਣਾ ਤੇ ਕੀ ਤਰੀਕਾ ਹੈ ਜੀ ਇਹਨੂੰ ਵਰਤਣ ਦਾ। ਤੇ ਸਭ ਤੋਂ ਪਹਿਲਾਂ ਆਪਾਂ ਜਿਹੜਾ ਕੰਮ ਕਰਨਾ ਹੈ ਜੀ, ਆਪਾਂ ਕੋਈ ਛਾਨਣੀ ਲੈ ਲੈਣੀ ਹੈ ਤੇ ਜਾਂ ਕੋਈ ਲੈ ਲੈਣਾ ਕੱਪੜਾ। ਸਭ ਤੋਂ ਪਹਿਲਾਂ ਇਸ ਘੋਲ ਨੂੰ ਆਪਾਂ ਇੱਕ ਖਾਲੀ ਭਾਂਡੇ ਦੇ ਵਿੱਚ ਛਾਣ ਲੈਣਾ ਹੈ। ਤਾਂ ਉਸ ਤੋਂ ਬਾਅਦ ਜਿਹੜਾ ਆਪਾਂ ਅਗਲਾ ਕੰਮ ਕਰਨਾ ਹੈ ਜੀ, ਇਹ ਇੱਕ ਲੀਟਰ ਆਪਣਾ ਘੋਲ ਹੈ ਜਿਵੇਂ ਆਪਾਂ ਦੱਸਿਆ ਸੀ ਤੇ ਆਪਣਾ ਤਿਆਰ ਹੋ ਚੁੱਕਿਆ ਹੈ। ਤੇ ਹੁਣ ਆਪਾਂ ਇਸ ਦੇ ਵਿੱਚ ਚਾਰ ਲੀਟਰ ਪਾਣੀ ਮਿਲਾਉਣਾ ਹੈ ਜੀ। ਤੇ ਜਿਵੇਂ ਤੁਸੀਂ ਦੇਖ ਸਕਦੇ ਹੋ ਵੀ ਇਹ ਇੱਕ ਲੀਟਰ ਆਪਣਾ ਘੋਲ ਸੀ ਤੇ ਇਹਦੇ ਵਿੱਚ ਆਪਾਂ ਇਹ ਚਾਰ ਲੀਟਰ ਪਾਣੀ ਮਿਲਾ ਲਿਆ। ਤੇ ਜਿਹੜਾ ਹੁਣ ਇਹ ਘੋਲ ਹੈ ਇਹ ਆਪਣਾ ਸਪਰੇਅ ਕਰਨ ਦੇ ਲਾਇਕ ਪੂਰਾ ਤਿਆਰ ਹੋ ਗਿਆ। ਤੇ ਹੁਣ ਤੁਸੀਂ ਇਹਨੂੰ ਆਪਣੀਆਂ ਸਬਜ਼ੀਆਂ ਤੇ ਸਪਰੇਅ ਕਰਕੇ ਤਾਂ ਇਸ ਘੋਲ ਦਾ ਜਿਹੜਾ ਫਾਇਦਾ ਉਹ ਲੈ ਸਕਦੇ ਹੋ। ਤੇ ਇਸ ਨੂੰ ਕਰਨ ਤੋਂ ਬਾਅਦ ਤੁਸੀਂ ਦੇਖੋਗੇ ਕਿ ਜਿਹੜੀਆਂ ਤੁਹਾਡੀਆਂ ਸਬਜ਼ੀਆਂ ਨੇ ਤੇ ਉਹਨਾਂ ਦੇ ਉੱਪਰ ਜਿਹੜਾ ਮਰੋੜੀ ਰੋਗ ਹੈ, ਪੱਤਾ ਲਵੇਟ, ਉਹ ਖਤਮ ਹੋਣਾ ਸ਼ੁਰੂ ਹੋ ਜਾਏਗਾ। ਤਾਂ ਜਿਹੜਾ ਇਹਨੂੰ ਇਸਤੇਮਾਲ ਕਰਨ ਦਾ ਤਰੀਕਾ ਹੈ ਜੀ, ਉਹ ਜਿਵੇਂ ਆਪਾਂ ਦੱਸਿਆ ਇਸੇ ਤਰ੍ਹਾਂ ਕਰਨਾ ਹੈ। ਤੇ ਇਹਦੀ ਜਿਹੜੀ ਸਪਰੇਅ ਹੈ ਆਪਾਂ ਇੱਕ ਹਫ਼ਤੇ ਦੇ ਬਾਅਦ ਇਸ ਨੂੰ ਕਰਦੇ ਰਹਿਣਾ ਹੈ, ਕਿਉਂਕਿ ਜੇ ਆਪਾਂ ਹਫ਼ਤੇ ਤੋਂ ਬਾਅਦ ਆਪਣੀਆਂ ਸਬਜ਼ੀਆਂ 'ਤੇ ਸਪਰੇਅ ਕਰਦੇ ਰਵਾਂਗੇ ਤਾਂ ਫਿਰ ਜਿਹੜੇ ਆਉਣ ਵਾਲੇ ਟਾਈਮ ਦੀ ਬਿਮਾਰੀ ਹੈ ਉਹ ਵੀ ਆਪਣੀ ਮਤਲਬ ਸਬਜ਼ੀ 'ਤੇ ਨਾ ਪਏਗੀ ਤੇ ਲਗਾਤਾਰ ਜਿਹੜੀ ਆਪਣੀ ਸਬਜ਼ੀ ਹੈ ਉਹ ਤੰਦਰੁਸਤ ਰਹੂਗੀ ਤੇ ਆਪਾਂ ਉਸ ਤੋਂ ਵਧੀਆ ਲਾਭ ਲੈ ਸਕਾਂਗੇ। ਤਾਂ ਇਹ ਦਿੱਤੀ ਜੀ ਆਪਾਂ ਇਸ ਕੀਟਨਾਸ਼ਕ ਘੋਲ ਬਾਰੇ ਜਾਣਕਾਰੀ। ਤੇ ਜੇ ਤੁਹਾਨੂੰ ਜਾਣਕਾਰੀ ਵਧੀਆ ਲੱਗੀ ਤਾਂ ਕਮੈਂਟਾਂ ਦੇ ਵਿੱਚ ਜ਼ਰੂਰ ਲਿਖਿਓ ਤੇ ਇੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਜਿਹੜੀਆਂ ਆਉਣ ਵਾਲੀਆਂ ਵੀਡੀਓ ਨੇ ਤੁਹਾਡੇ ਕੋਲ ਪਹਿਲਾਂ ਪਹੁੰਚ ਸਕਣ ਤੇ ਤੁਹਾਨੂੰ ਵਧੀਆ ਜਾਣਕਾਰੀ ਮਿਲ ਸਕੇ। ਤੇ ਅੱਜ ਦਾ ਵਲੌਗ ਕਰਦੇ ਹਾਂ ਜੀ ਇੱਥੇ ਹੀ ਖਤਮ। ਕੋਈ ਵਧੀਆ ਜੀ ਨਵੀਂ ਜਾਣਕਾਰੀ ਲੈ ਕੇ ਛੇਤੀ ਹਾਜ਼ਰ ਹੋਵਾਂਗੇ। ਧੰਨਵਾਦ ਜੀ।